ਪਠਾਨਕੋਟ ਦਾ ਲਾਈਟਾਂ ਵਾਲਾ ਚੌਕ ਆਪਣੇ ਲਾਈਟਾਂ ਨਾਲ ਨਹੀਂ ਬਲਕਿ ਬੰਦ ਲਾਈਟਾਂ ਕਾਰਨ ਜ਼ਿਆਦਾ ਮਸ਼ਹੂਰ ਹੈ। ਕਾਰਨ ਇਹ ਹੈ ਕਿ ਜਦੋਂ ਇਹ ਲਾਈਟਾਂ ਲੱਗੀਆਂ ਸਨ ਤੇ ਲਗਭਗ 2 ਮਹੀਨੇ ਤੋਂ ਬਾਅਦ ਇਹ ਲਾਈਟਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਕਈ ਵਾਰ ਲੋਕਾਂ ਨੇ ਇਸ ਵੱਲ ਪ੍ਰਸ਼ਾਸਨ ਦਾ ਧਿਆਨ ਵੀ ਦਵਾਇਆ ਕਿ ਇਹਨਾਂ ਲਾਈਟਾਂ ਦੀ ਸਹੂਲੀਅਤ ਲੋਕਾਂ ਨੂੰ ਮਿਲੇ ਤਾਂ ਜੋ ਸੜਕ ਹਾਦਸੇ ਨਾ ਹੋ ਸਕਣ। ਬਾਵਜੂਦ ਇਸ ਦੇ ਪ੍ਰਸ਼ਾਸਨ ਨੇ ਇਸ ਵੱਲ ਧਿਆਨ ਦੇਣਾ ਜ਼ਰੂਰੀ ਨਹੀਂ ਸਮਝਿਆ ਤੇ ਅੱਜ ਹਾਲਾਤ ਇਹੋ ਜਿਹੇ ਨੇ ਕਿ ਚੌਕ ਦੇ ਵਿੱਚ ਟਰੈਫਿਕ ਜਾਮ ਰਹਿੰਦਾ ਹੈ ਤੇ ਗੱਡੀਆਂ ਆਪਸ 'ਚ ਟਕਰਾਉਂਦੀਆਂ ਰਹਿੰਦੀਆਂ ਨੇ, ਲੋਕਾਂ ਨੂੰ ਆਉਣ ਜਾਣ ਵਿੱਚ ਬਹੁਤ ਦਿੱਕਤ ਹੁੰਦੀ ਹੈ, ਪਰ ਇਸ ਵਾਰ ਧਿਆਨ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਪੁਲਿਸ ਵੱਲੋਂ ਇੱਥੇ ਬੈਰੀਕੇਡ ਲਗਾਏ ਗਏ ਨੇ, ਪਰ ਬੈਰੀਕੇਡ ਜਿਹੜੇ ਹੈ ਉਹ ਸੁਚਾਰੂ ਟ੍ਰੈਫਿਕ ਨੂੰ ਚਲਾਉਣ ਵਿੱਚ ਮਦਦਗਾਰ ਸਾਬਿਤ ਨਹੀਂ ਹੋ ਰਹੇ। ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੋਂ ਦੀਆਂ ਲਾਈਟਸ ਜਿਹੜੀਆਂ ਹੈ ਉਹ ਕੰਮ ਕਰਨੀਆਂ ਚਾਹੀਦੀਆਂ ਨੇ ਤੇ ਜੇ ਬੰਦ ਹੈ ਤੇ ਇਸ ਦੇ ਮਾਹਰਾਂ ਨੂੰ ਵਿਖਾ ਕੇ ਇਹਨਾਂ ਨੂੰ ਦੁਬਾਰਾ ਚਲਾਇਆ ਜਾਵੇ ਤਾਂ ਜੋ ਲੋਕ ਇਹਨਾਂ ਦੇ ਨਿਯਮਾਂ ਨੂੰ ਸਮਝ ਸਕਣ ਤੇ ਬੈਰੀਕੇਡ ਇੱਥੋਂ ਹਟਾਏ ਜਾਣ, ਲੋਕਾਂ ਨੂੰ ਆਉਣ ਜਾਣ ਵਿੱਚ ਸਹੂਲਤ ਵੀ ਮਿਲੇ ਤੇ ਲੋਕ ਇਸ ਦਾ ਲਾਭ ਵੀ ਚੁੱਕ ਸਕਣ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਲਾਈਟਾਂ ਵਾਲਾ ਚੌਕ ਵੀ ਤਾਂ ਹੀ ਸਾਰਥਕ ਹੋਵੇਗਾ ਜੇ ਲਾਈਟਾਂ ਜਲਦੀਆਂ ਹੋਣ ਤਾਂ।
ਚੌਂਕ 'ਚ ਲਾਈਟਾਂ ਤੇ ਲੱਗੀਆਂ, ਪਰ ਉਹ ਚੱਲੀਆਂ ਅਜੇ ਤੱਕ ਨਹੀਂ, ਉਹਨਾਂ ਦਾ ਕੀ?
ਦੇਖੋ, ਅਸੀਂ ਪਿਛਲੇ ਕਾਫੀ ਲੰਬੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜਾ ਨਾਮ ਦੇ ਮਾਤਰ ਹੀ ਜਿਹੜਾ ਲਾਈਟਾਂ ਵਾਲਾ ਚੌਂਕ, ਜਿਹੜਾ ਗਾਂਧੀ ਚੌਂਕ ਦੇ ਬਿਲਕੁਲ ਨਾਲ ਚੁਰਾਹਾ ਪੈਂਦਾ ਹੈ, ਜਿਹਦੇ ਵਿੱਚ ਕਈ ਵਾਰੀ ਅਸੀਂ ਦੇਖਿਆ ਕਿ ਪੁਲਿਸ ਪੋਸਟ ਵੀ ਬਣਾਈ ਗਈ ਟ੍ਰੈਫਿਕ ਪੁਲਿਸ ਦੇ ਲਈ, ਉੱਥੇ ਜਿਹੜਾ ਪੋਸਟ ਟਾਈਪ ਬਣਾ ਕੇ ਉਹਦੇ 'ਚ ਡਿਊਟੀਆਂ ਵੀ ਲਗਾਈਆਂ ਗਈਆਂ। ਔਰ ਅਮੂਮਨ ਅਸੀਂ ਦੇਖਦੇ ਹਾਂ ਕਿ ਰੋਜ਼ਮੱਰਾ ਢਾਂਗੂ ਰੋਡ ਤੋਂ, ਡਲਹੌਜ਼ੀ ਰੋਡ ਤੋਂ ਔਰ ਰੇਲਵੇ ਰੋਡ ਤੋਂ ਜਿਹੜਾ ਆਉਣ ਵਾਲਾ ਟ੍ਰੈਫਿਕ ਹੈ, ਉਹ ਬਹੁਤ ਜ਼ਿਆਦਾ ਉੱਥੇ ਕੋਲੈਪਸ ਹੁੰਦਾ। ਔਰ ਪਿੱਛੇ ਹੀ ਦੇਖਿਆ ਕਿ ਪ੍ਰਸ਼ਾਸਨ ਦੁਆਰਾ ਉਹਨੂੰ ਬੈਰੀਕੇਡ ਕਰਕੇ ਜਿਹੜੀ ਡਲਹੌਜ਼ੀ ਰੋਡ ਤੱਕ ਜਿਹੜਾ ਉਹ ਰੋਡ ਬੰਦ ਕਰ ਦਿੱਤੀ ਗਈ ਹੈ। ਸੋ ਪ੍ਰਸ਼ਾਸਨ ਦੇ ਅੱਗੇ, ਡਿਪਾਰਟਮੈਂਟ ਦੇ ਅੱਗੇ ਮੰਗ ਹੈ ਕਿ ਜਿਹੜੀ ਲਾਈਟਾਂ ਵਾਲਾ ਚੌਂਕ ਜਿੱਥੇ ਜਿਹੜੀਆਂ ਟ੍ਰੈਫਿਕ ਲਾਈਟਸ ਲਗਾਈਆਂ ਗਈਆਂ, ਉਹਨੂੰ ਅਗਰ ਜਿਹੜੇ ਸੁਚਾਰੂ ਢੰਗ ਦੇ ਨਾਲ ਚਲਾਇਆ ਜਾਏ, ਇੱਕ ਉਹਦੇ ਸਰਵੇ ਕਰਕੇ ਇੰਜੀਨੀਅਰਸ ਦੀ ਜਾਂ ਜਿਹੜੇ ਮਾਹਿਰ ਨੇ ਇਸ ਟ੍ਰੈਫਿਕ ਲਾਈਟਸ ਦੇ, ਇਹਨਾਂ ਕੋਲ ਡਿਪਾਰਟਮੈਂਟ ਆ ਸਾਡੇ ਪੰਜਾਬ ਸਰਕਾਰ ਕੋਲ, ਉਹਦੇ ਤੋਂ ਜਿਹੜੀ ਐਡਵਾਈਸ ਲੈ ਕੇ ਇਹਨੂੰ ਜਿਹੜਾ ਟ੍ਰੈਫਿਕ ਲਾਈਟਸ ਨੂੰ ਆ ਬੜੇ ਸੁਚਾਰੂ ਢੰਗ ਦੇ ਨਾਲ ਚਲਾਇਆ ਜਾਏ ਜੇਕਰ, ਔਰ ਜਿਹੜੇ ਬੈਰੀਕੇਟਿੰਗ ਹਟਾ ਕੇ ਦੋਨੋਂ ਸਾਈਡ ਤੋਂ ਜਿਹੜੀ ਟ੍ਰੈਫਿਕ ਹੈ ਉਹਦੇ ਉੱਤੇ ਇੱਕ ਤੇ ਲੋਕਾਂ ਨੂੰ ਦੇ ਵਿੱਚ ਵੀ ਇੱਕ ਟ੍ਰੈਫਿਕ ਨੂੰ ਜਿਹੜੀ ਓਬੇ ਕਰਨ ਦਾ ਇੱਕ ਜਿਹੜਾ ਸਿਸਟਮ ਬਣੇਗਾ, ਲੋਕੀ ਵੀ ਬੇਤਰਤੀਬੇ ਜਿਹੜਾ ਇੱਧਰੋਂ ਉੱਧਰੋਂ ਨਹੀਂ ਆਪਣੇ ਵਾਹਨਾਂ ਨੂੰ ਲਿਆ ਕੇ ਜਿਹੜਾ ਜਾਮ ਦੀ ਸਥਿਤੀ ਬਣਾਉਣਗੇ। ਲਾਈਟਾਂ ਦੇ ਅਗਰ ਲੱਗੀਆਂ ਹੋਣਗੀਆਂ ਔਰ ਉਹਨਾਂ ਦੇ ਉੱਤੇ ਟਾਈਮ ਮਿੱਥਿਆ ਜਾਏਗਾ ਕਿ ਇਸ ਸਮੇਂ ਤੱਕ ਜਿਹੜੀ ਹੈ ਇੰਨੇ ਸਕਿੰਟ ਜਾਂ ਇੰਨੇ ਮਿੰਟ ਤੱਕ ਇੱਕ ਲਾਈਟ ਜਿਹੜੀ ਹੈ ਸੁਚਾਰੂ ਚੱਲੇਗੀ ਔਰ ਬੰਦ ਰਹੇਗੀ। ਸੋ ਅਗਰ ਲੋਕ ਵੀ ਉਸ ਚੀਜ਼ ਦੇ ਉੱਤੇ ਸਮਝਦੇ ਹੋਏ ਉਸ ਗੱਲ ਨੂੰ ਪਾਲਣਾ ਕਰਨਗੇ ਤੇ ਮੈਂ ਸਮਝਣਾ ਕਿ ਜਿਹੜਾ ਵਿਕਰਾਲ ਰੂਪ ਜਿਹੜਾ ਟ੍ਰੈਫਿਕ ਦਾ, ਉਹਦੇ ਤੇ ਬਹੁਤ ਜ਼ਿਆਦਾ ਜਿਹੜੀ ਹੈ ਨਿਜਾਤ ਮਿਲੇਗੀ। ਲੋਕਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਵੀ ਜਿਹੜਾ ਕਾਰੋਬਾਰ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਉੱਨਤੀ ਹੋਏਗੀ ਔਰ ਟ੍ਰੈਫਿਕ ਦੇ ਵਿੱਚ ਵੀ ਟ੍ਰੈਫਿਕ ਕਰਮਚਾਰੀ ਜਿਹੜੇ ਸਾਰੇ ਦਿਨ ਗਰਮੀ ਧੁੱਪ ਛਾਂ ਨਾ ਦੇਖਦੇ ਹੋਏ ਆਪਣੀ ਡਿਊਟੀ ਕਰਦੇ ਨੇ, ਉਹਨਾਂ ਨੂੰ ਜਿਹੜਾ ਥੋੜ੍ਹੀ ਰਾਹਤ ਦੀ ਜਿਹੜੀ ਆ ਸਾਹ ਲੈਣ ਦਾ ਮੌਕਾ ਮਿਲੇਗਾ। ਸੋ ਇੱਕ ਵਾਰੀ ਫੇਰ ਜਿਹੜੀ ਹੈ ਮੰਗ ਹੈ ਪ੍ਰਸ਼ਾਸਨ ਦੇ ਅੱਗੇ ਕਿ ਇਹ ਜਿਹੜਾ ਲਾਈਟਾਂ ਵਾਲਾ ਚੌਂਕ ਹੈ, ਜਿਹੜਾ ਕਿ ਇੱਕ ਸਫੇਦ ਹਾਥੀ ਬਣ ਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਠਾਨਕੋਟ ਦੇ ਮੇਨ ਚੌਂਕ ਦੇ ਵਿੱਚ ਲਾਈਟਾਂ ਖੜ੍ਹੀਆਂ ਕੀਤੀਆਂ ਨੇ, ਇਹਨਾਂ ਨੂੰ ਜਿਹੜਾ ਨਵੀਂ ਟੈਕਨੋਲੋਜੀ ਦੇ ਨਾਲ ਸ਼ੁਰੂਆਤ ਕਰਕੇ ਜਿਹੜਾ ਪਠਾਨਕੋਟ ਦੇ ਲੋਕਾਂ ਨੂੰ ਔਰ ਟਰੈਫਿਕ ਨੂੰ ਜਿਹੜੀ ਸੁਚਾਰੂ ਚਲਾਉਣ ਲਈ ਔਰ ਲੋਕਾਂ ਨੂੰ ਰਾਹਤ ਦੇਣ ਲਈ ਜਿਹੜੀ ਸਰਕਾਰ ਹੈ ਉਹ ਪਹਿਲ ਕਦਮੀ ਕਰਕੇ ਇਹਨੂੰ ਜਲਦ ਤੋਂ ਜਲਦ ਜਿਹੜਾ ਚਲਾਇਆ ਜਾਏ। ਜੈ ਹਿੰਦ, ਜੈ ਭਾਰਤ।